ਦੋਨੋਂ ਪਿਓ ਪੁੱਤ ਹੀ ਡਿਪਰੈਸ ਹੋ ਗਏ, ਘਰੇ ਵੜ ਕੇ ਬਹਿ ਗਏ ਅੰਦਰ। 10-12 ਸਾਲਾਂ ਬਾਅਦ ਇਹਨਾਂ ਨੂੰ ਘਰੋਂ ਕੱਢ ਕੇ, ਨਵ੍ਹਾ ਧਵਾ ਕੇ ਇੱਥੇ ਲੈ ਕੇ ਆਏ ਨੇ ਵੀਰ ਹੁਣੀ।
ਸਾਡੇ ਘਰ ਦੇ ਹਾਲਾਤ ਕੁਛ ਐਸੇ ਸੀਗੇ ਜਿਹਦੇ ਵਿੱਚ ਘਰ ਦੀ ਪੋਜੀਸ਼ਨ ਵਿੱਚ ਸੁਵਿਧਾ ਠੀਕ ਨਹੀਂ ਸੀ।
10-12 ਸਾਲਾਂ ਤੋਂ ਮਾਂ ਅੰਦਰ ਹੀ ਬੈਠੇ, ਫਿਰ ਰੋਟੀ ਪਾਣੀ ਤੁਸੀਂ ਹੀ ਬਣਾ ਕੇ ਦਿੰਦੇ ਸੀ? ਫਿਰ ਇਹਨੇ 12 ਸਾਲ ਪੜ੍ਹਾਈ ਕੀਤੀ, 12 ਸਾਲ ਦੀ ਪੜ੍ਹਾਈ ਕਰਕੇ 12 ਸਾਲ ਦਾ ਬਨਵਾਸ ਕੱਟ ਲਿਆ ਕਮਰੇ 'ਚ ਹੀ, ਆਪਦੇ ਘਰੇ ਹੀ ਅੰਦਰ ਹੀ। ਮਤਲਬ ਕੋਈ ਵੀ ਅਦਾਰਾ ਕੰਮ ਨਹੀਂ ਕਰਦਾ ਇਸ ਤਰ੍ਹਾਂ ਦਾ, ਜਿਹਦੀ ਜ਼ਰੂਰਤ ਆ ਕਿਸੇ ਨੂੰ, ਉਹਦੀ ਬਾਂਹ ਫੜਨ ਜਾ ਕੇ। ਇਹਨਾਂ ਦੇ ਮਨ 'ਚ ਭਾਵਨਾ ਪੈਦਾ ਹੋ ਗਈ, ਤੀਜੇ ਪਿੰਡ ਤੋਂ ਉੱਠ ਕੇ ਆਏ ਨੇ ਤੇ ਇਹਨਾਂ ਦੇ ਪਿੰਡ ਦੇ ਬੰਦਿਆਂ ਨੇ ਕਾਹਤੋਂ ਨਹੀਂ ਬਾਂਹ ਫੜੀ? ਸੁੱਕ ਕੇ ਹੱਡੀਆਂ ਦੇ ਪਿੰਜਰ ਹੋਏ ਪਏ ਨੇ ਦੋਨੋਂ ਪਿਓ ਪੁੱਤ।
ਹਾਂ, ਯਾਦ ਆ ਸੀ ਤੈਨੂੰ।
ਆਪ ਦੇ ਵਿਆਹ ਨੂੰ ਗਿਆ ਸੀ।
ਹਾਂ, ਖੁਸ਼ ਹੋ ਗਿਆ ਦੇਖ ਬਾਈ ਦਾਰੇ।
ਠੀਕ ਹੈ।
ਕਿਉਂ?
ਹੁਣ ਪਹਿਚਾਣ ਇਹਦਾ।
ਲੈ ਹੁਣ ਐਂ ਕਰ, ਤਾਈ ਦਾ ਨੰਬਰ, ਦਾਰੇ ਨੰਬਰ ਲਿਖ। ਹੋਰ ਅਸੀਂ ਹੁਣ ਕਾਇਮ ਹੋ ਜਾ ਪਰਾਂ, ਠੀਕ ਹੈ?
ਫੋਟੋ ਖਿੱਚਣਾ ਤੇਰੀ।
ਫੋਟੋ ਖਿੱਚਣਾ ਤੈਂ।
ਹੈਂ? ਮੁੱਛਾਂ ਗੁੰਨਿਆ ਕਰ ਬੜੇ ਨੇ।
ਫਰਜ਼ੰਦ ਨੂੰ ਮਿਲਿਆਈਏ ਤਾਂ ਫਰਜ਼ੰਦ ਨੂੰ ਲੈ ਕੇ ਆਉਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਪਨਿਆਂ ਦੇ ਘਰ ਵਿੱਚ ਭਗਤ ਪੂਰਨ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਅੱਜ ਦੇ ਕੈਂਪ 'ਚ ਸਾਡੇ ਕੋਲੇ ਸਲਮਾਨ ਅਲੀ, ਸੁਲਤਾਨ ਅਲੀ ਤੇ ਅਸਲਮ ਅਲੀ ਦੋਨੋਂ ਪਿਓ ਪੁੱਤ ਪਹੁੰਚੇ ਆ। ਨਾਲ ਅਸਲਮ ਅਲੀ ਦੀ ਮੰਮੀ ਪਹੁੰਚੀ ਆ, ਸੁਲਤਾਨ ਅਲੀ ਦੇ ਵਾਈਫ, ਉਹਨਾਂ ਦੀ ਧਰਮ ਪਤਨੀ ਪਹੁੰਚੀ ਆ। ਜਦੋਂ ਸੁਲਤਾਨ ਅਲੀ ਦਾ ਨਿਕਾਹ ਹੋਇਆ ਹੋਊ, ਜਦੋਂ ਇਹ ਅੱਬੂ ਅੰਮੀ ਬਣੇ ਹੋਣਗੇ, ਜਦੋਂ ਵੀਰ ਦਾ ਇਸ ਦਾ ਜਨਮ ਹੋਇਆ ਹੋਊ, ਕਿੰਨੀਆਂ ਅਰਦਾਸਾਂ, ਅਸੀਸਾਂ, ਦੁਆਵਾਂ ਨਾਲ ਇਸ ਪਰਿਵਾਰ ਨੂੰ ਲੋਕਾਂ ਨੇ ਵਧਾਈਆਂ ਦਿੱਤੀਆਂ ਹੋਣਗੀਆਂ। ਉਸ ਤੋਂ ਬਾਅਦ ਪੁੱਤ ਜਵਾਨ ਹੋਇਆ, ਪੜ੍ਹਨ ਲਿਖਣ ਲੱਗਿਆ, ਪੜ੍ਹਾਈ ਲਿਖਾਈ 'ਚ ਵੀ ਪੂਰਾ ਹੁਸ਼ਿਆਰ। ਸੁਲਤਾਨ ਅਲੀ ਵੀ 10 ਪੜ੍ਹਿਆ ਹੋਇਆ ਆਪਦੇ ਸਮੇਂ ਦਾ। ਤੇ ਫਿਰ ਅੱਗੋਂ ਉਹਦਾ ਪੁੱਤ ਵੀ ਪਲੱਸ 2 ਕੀਤੀ, ਪਰ ਐਸਾ ਕੋਈ ਭਾਣਾ ਵਾਪਰਿਆ, ਐਸੀ ਕੋਈ ਅੱਲਾ ਦੀ ਮਰਜ਼ੀ ਹੋਈ, ਦੋਨੋਂ ਪਿਓ ਪੁੱਤ ਹੀ ਡਿਪਰੈਸ ਹੋ ਗਏ, ਘਰੇ ਵੜ ਕੇ ਬਹਿ ਗਏ ਅੰਦਰ। ਅੱਜ 10-12 ਸਾਲਾਂ ਬਾਅਦ ਇਹਨਾਂ ਨੂੰ ਘਰੋਂ ਕੱਢ ਕੇ, ਨਵ੍ਹਾ ਧਵਾ ਕੇ ਇੱਥੇ ਲੈ ਕੇ ਆਏ ਨੇ ਵੀਰ ਹੁਣੀ। ਵੀਰੇ, ਤੁਹਾਡਾ ਕੀ ਨਾਂ?
ਮੇਰਾ ਨਾਮ ਜਸਵੀਰ ਖਾਨ।
ਜਸਵੀਰ ਖਾਨ। ਤੁਹਾਡਾ ਪਿੰਡ ਕਿਹੜਾ?
ਮੇਰਾ ਪਿੰਡ ਫੱਗੂ ਵਾਲਾ ਜੀ, ਭਵਾਨੀਗੜ੍ਹ ਦੇ।
ਇਹਨਾਂ ਦਾ ਪਿੰਡ ਕਿਹੜਾ?
ਇਹਨਾਂ ਦਾ ਗੋਬਿੰਦਗੜ੍ਹ ਜੇਜੀਆਂ ਜੀ।
ਗੋਬਿੰਦਗੜ੍ਹ ਜੇਜੀਆਂ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਜੀ, ਤਹਿਸੀਲ ਲਹਿਰਾ ਗਾਗਾ।
ਲਹਿਰਾ ਗਾਗਾ। ਤਹਿਸੀਲ ਸੁਨਾਮ, ਪਹਿਲਾਂ ਸੁਨਾਮ ਹੁੰਦੀ ਸੀ, ਹੁਣ ਲਹਿਰਾ ਗਾਗਾ ਬਣ ਗਈ। ਦੇਖੋ, 12 ਸਾਲ ਹੋ ਗਏ ਵੀਰੇ ਨੂੰ ਡਿਸਕਨੈਕਟ ਹੋਏ ਨੂੰ ਦੁਨੀਆ ਨਾਲ। ਹੋਰ ਕੌਣ ਆਇਆ ਨਾਲ? ਤੁਸੀਂ ਆਏ ਹੋ ਬਾਈ? ਤੁਹਾਡਾ ਕੀ ਨਾਂ?
ਅਕਬਰ ਖਾਨ।
ਅਕਬਰ ਖਾਨ। ਹੋਰ ਵੀਰੇ, ਤੁਹਾਡਾ ਕੀ ਨਾਂ ਜੀ?
ਅਬਦੁਲ ਸਤਾਰ ਜੀ।
ਅਬਦੁਲ ਸਤਾਰ। ਤੇ ਤੁਸੀਂ ਤਿੰਨ ਜਣੇ ਆਏ ਕਿ ਹੋਰ ਵੀ ਆਏ?
ਹਾਂਜੀ, ਹਾਂਜੀ, ਤਿੰਨੇ।
ਇਹ ਤਿੰਨੋਂ ਮੈਂਬਰ ਵੀਰੇ ਹੁਣੀ। ਤੁਹਾਡਾ ਪਿੰਡ ਵੀ ਬਾਈ ਇਹੀ ਹੈ ਕਿ?
ਸਾਡਾ ਪਿੰਡ ਖੰਨੇਵਾਲਾ ਜੀ।
ਖੰਨੇਵਾਲਾ। ਤੇ ਅਸਲਮ ਦੇ ਕਿੰਨੇ ਭੈਣ ਭਰਾ ਨੇ ਅਸਲਮ?
ਕੱਲਾ ਹੀ ਹੈ ਜੀ।
ਪੱਕਾ ਨਾਮ ਜੀ ਅਸਲਮ, ਪੱਕਾ ਨਾਮ।
ਅਸਲਮ। ਤੇ ਭੈਣ?
ਕੋਈ ਨਹੀਂ, ਕੱਲਾ।
ਅੱਛਾ, ਕੱਲਾ ਹੀ ਆ।
ਮੈਰਿਜ ਹੋ ਗਈ ਸੀਗੀ ਜੀ।
ਹਾਂਜੀ।
ਤੇ ਵਾਈਫ ਇਹਦੀ ਥੋੜ੍ਹਾ ਚਿਰ ਰਹੀ ਤੇ ਇੱਕ ਬੱਚੇ, ਛੋਟੀ ਬੇਟੀ ਨੇ ਜਨਮ ਲਿਆ, ਉਸ ਤੋਂ ਬਾਅਦ ਡਿਵੋਰਸ ਹੋ ਗਿਆ ਜੀ, 2 ਸਾਲ।
ਅੱਛਾ, ਤਲਾਕ ਹੋ ਗਿਆ।
ਘਰ ਦੀ ਪੋਜੀਸ਼ਨ ਠੀਕ ਨਹੀਂ।
ਹੁਣ ਠੀਕ ਆ? ਹੁਣ ਠੀਕ ਆ ਕੁਛ? ਤੂੰ ਪੜ੍ਹਿਆ ਲਿਖਿਆ, ਕੋਈ ਜੌਬ ਨਹੀਂ ਕਰੇਂਗਾ ਤੂੰ?
ਨਹੀਂ, ਸਾਡੇ ਘਰ ਦੇ ਹਾਲਾਤ ਕੁਛ ਐਸੇ ਸੀਗੇ ਜਿਹਦੇ ਵਿੱਚ ਘਰ ਦੀ ਪੋਜੀਸ਼ਨ ਵਿੱਚ ਸੁਵਿਧਾ ਠੀਕ ਨਹੀਂ ਹੈਗੀ।
ਨਹੀਂ, ਕੀ ਕਾਰਨ ਸੀ? ਬਾਪੂ, ਬਹਿ ਜਾ ਇੱਥੇ, ਬਹਿ ਜਾ ਇੱਥੇ, ਬਹਿ ਜਾ, ਬਹਿ ਜਾ। ਨਹੀਂ, ਕੀ ਕਾਰਨ? ਕਮਾਈ ਕਿੱਥੋਂ ਚੱਲਦੀ ਘਰ ਦੇ, ਕਿਵੇਂ?
ਕਮਾਈ ਕਿਤੇ ਪਹਿਲਾਂ ਆਹ ਬਿਮਾਰ ਹੋ ਗਿਆ ਸੀਗਾ, ਸੰਢੋਰੇ ਜਾ ਕੇ। ਉਹਦੇ ਵਿੱਚ ਭੂਆ ਦਾ
ਕੋਈ ਜ਼ਮੀਨ ਜਾਇਦਾਦ ਹੈਗੀ ਇਹਨਾਂ ਕੋਲ?
ਹਾਂਜੀ, ਹਾਂ।
ਕਿੰਨੀ?
5 ਕਿੱਲੇ ਹੈ।
ਜ਼ਮੀਨ ਵੀ ਹੈਗੀ ਆ।
3 ਕੁ ਕਿੱਲੇ ਦਾ ਠੇਕਾ ਆਉਂਦਾ, ਬਾਕੀ ਤਾਂ ਦੂਜੇ ਲੋਟ ਹੀ ਹੈ।
ਅੱਛਾ।
ਬੜਾਈ ਹਿੱਸੇ ਤੇ ਆਉਂਦੀ ਹੈ।
ਟਿੱਬਾ ਪਿਆ।
ਹਾਂਜੀ।
ਹੈ ਮਾਂ?
ਹੈਗੀ ਮਾਰੂ ਜ਼ਮੀਨ।
ਮਾਰੂ ਜ਼ਮੀਨ। ਕੋਈ ਨਾ ਮਾਂ। ਮਾਂ, ਤੇਰੇ ਨਾਲ ਕੋਈ ਤੇਰੇ ਪੇਕੇ, ਕੋਈ ਹੋਰ ਸਾਰੇ ਕੋਈ ਸਾਥ ਦਿੰਦੇ ਰਹਿੰਦੇ ਆ?
ਨਾ, ਹੁਣ
ਪਹਿਲੀ ਗੱਲ ਤਾਂ ਜੀ ਘਰ 'ਚ ਨਲਕਾ ਨਹੀਂ ਲੱਗਾ ਹੋਇਆ।
ਨਲਕਾ ਵੀ ਨਹੀਂ ਘਰੇ?
ਹੈ ਨਹੀਂ ਗਾ।
ਹੁਣ ਤਾਂ ਹੈਗਾ ਰਿਹਾ। ਹੁਣ ਕੋਈ ਨਹੀਂ ਹੈਗਾ, ਤਾਂ ਬਹੁਤ ਪਹਿਲਾਂ
ਘਰ ਮੁੱਦਾ ਹੀ ਹੈ।
ਥੋੜ੍ਹੀ ਜਿਹੀ ਪਹਿਲਾਂ ਘਰ ਦੀ।
ਅਸਲਮ ਨੇ ਘਰ ਦੇ ਹਾਲਾਤ ਬਦਲਣੇ ਸੀ। ਬੁੱਢੇ ਮਾਂ-ਬਾਪ ਨੂੰ ਬੜੀਆਂ ਉਮੀਦਾਂ ਸੀ ਆਪਣੇ ਪੁੱਤ ਤੋਂ ਵੀ ਪੜ੍ਹ ਲਿਖ ਕੇ ਸਾਡਾ ਪੁੱਤ ਕੋਈ ਚੰਗੀ ਨੌਕਰੀ ਕਰੂਗਾ। ਜ਼ਮੀਨ ਵੀ 5 ਕਿੱਲੇ ਹੈਗੀ ਆ, ਦੋ ਮਾਰੂ ਆ, ਤਿੰਨ ਵਧੀਆ ਵਾ, ਜਿਹਦੇ ਨਾਲ ਘਰ ਦਾ ਖਰਚਾ, ਰੋਟੀ ਖਾਈ ਜਾਂਦੇ ਆ। 10-12 ਸਾਲਾਂ ਤੋਂ ਮਾਂ ਅੰਦਰ ਹੀ ਬੈਠੇ, ਫਿਰ ਰੋਟੀ ਪਾਣੀ ਤੁਸੀਂ ਹੀ ਬਣਾ ਕੇ ਦਿੰਦੇ ਸੀ? ਠੀਕ ਆ ਮਾਂ। ਜਮਾਂ ਹੀ ਨਹੀਂ ਸੀ ਨਿਕਲਦੇ ਬਾਹਰ?
ਨਾ।
ਕਿਸੇ ਰਿਸ਼ਤੇਦਾਰੀ 'ਚ, ਵਿਆਹ ਸ਼ਾਦੀ ਤੇ ਕਿਤੇ ਵੀ ਨਹੀਂ ਸੀ ਜਾਂਦੇ? ਤੇ ਕੋਈ ਰਿਸ਼ਤੇਦਾਰ ਨਹੀਂ ਸੀ ਲੈਣ ਆਉਂਦਾ ਇਹਨਾਂ ਨੂੰ ਕੋਈ ਵੀ ਚੱਲ ਚੱਲੀਏ, ਆਸ਼ੀ ਲੈ ਕੇ ਚੱਲੀਏ ਤੈਨੂੰ ਨਾਲ?
ਅਗਲਾ ਕਹਿੰਦਾ ਵੀ ਜਦੋਂ ਦਿਮਾਗੀ ਨਹੀਂ।
ਪਹਿਲਾਂ ਕੌਣ ਹੋਇਆ ਸੀ, ਬਾਪੂ ਕਿ ਇਹ?
ਪਹਿਲਾਂ ਇਹੀ ਸੀ।
ਇਹ ਤੋਂ ਬਾਅਦ ਫਿਰ ਇਹ ਵੀ ਹੋ ਗਿਆ।
ਵੇਖੋ, ਸੰਗਰੂਰ ਜ਼ਿਲ੍ਹੇ ਤੋਂ ਵੈਸੇ ਬਹੁਤ ਪੇਸ਼ੈਂਟ ਆਉਂਦੇ ਸਾਡੇ ਕੋਲੇ, ਪਤਾ ਨਹੀਂ ਕੀ ਕਾਰਨ ਆ, ਪਰ ਬੜੀ ਦੁੱਖ ਦੀ ਗੱਲ ਆ ਵੀ 10-12 ਸਾਲ ਲੰਘੇ, ਜ਼ਿੰਦਗੀ ਦਾ ਇੱਕ ਵੱਡਾ ਹਿੱਸਾ, ਪਹਿਲੀ ਕਲਾਸ ਤੋਂ ਲੈ ਕੇ 12 ਕਲਾਸਾਂ ਤੱਕ ਇਹਨੇ 12 ਸਾਲ ਪੜ੍ਹਾਈ ਕੀਤੀ। 12 ਸਾਲ ਦੀ ਪੜ੍ਹਾਈ ਕਰਕੇ 12 ਸਾਲ ਦਾ ਬਨਵਾਸ ਕੱਟ ਲਿਆ ਕਮਰੇ 'ਚ ਹੀ, ਆਪਦੇ ਘਰੇ ਹੀ ਅੰਦਰ ਹੀ। ਤੇ ਅੱਜ ਉਹ 12 ਸਾਲਾਂ ਦੀ ਜੇ ਆਪਾਂ ਗੱਲ ਕਰੀਏ ਵੀ ਇਹ ਚੰਗੀ ਕੋਈ ਜੌਬ ਕਰਦਾ ਹੁੰਦਾ ਤੇ ਅਸਲਮ ਨੇ ਅੱਜ ਕਿੱਥੇ ਹੋਣਾ ਸੀ। ਬੱਚੇ, ਇੱਕ ਬੇਟੀ ਸੀ, ਦੱਸਦੇ ਆ ਵੀਰੇ ਹੁਣੀ, ਨਿਕਾਹ ਹੋਇਆ ਸੀਗਾ, ਉਹ ਵੀ ਵਾਈਫ ਚਲੀ ਗਈ ਛੱਡ ਕੇ, ਨਾਲ ਲੈ ਗਈ ਬੱਚੀ ਨੂੰ ਵੀ। ਪਰ ਇੱਕ ਸਾਡੀ ਬੇਨਤੀ ਆ ਵੀ ਜੇ ਆਪਾਂ ਆਸ-ਪਾਸ ਸਮਾਜ ਦੇ ਵਿੱਚ ਆਪਾਂ ਵਿਚਰਦੇ ਹਾਂ, ਜਦੋਂ ਇਹਨਾਂ ਦੇ ਨਗਰ ਦੇ ਵਿੱਚ, ਜਿਵੇਂ ਗੋਬਿੰਦਗੜ੍ਹ ਜੇਜੀਆਂ, ਉੱਥੇ ਬਹੁਤ ਸਾਰੇ ਪਰਿਵਾਰ ਹੋਣਗੇ ਜਿਹੜੇ ਚੰਗੇ ਹੱਸਦੇ ਵਸਦੇ ਆ, ਰਸਦੇ ਆ, ਜਿਹੜੇ ਦਾਨ ਪੁੰਨ ਵੀ ਕਰਦੇ ਹੋਣਗੇ, ਬਾਹਰ ਅੰਦਰ ਟੂਰਨਾਮੈਂਟ ਕਰਾਉਂਦੇ, ਕਿਸੇ ਦਾ ਵਿਆਹ ਕਰਾਉਂਦੇ ਨੇ, ਕਿਸੇ ਨਾ ਕਿਸੇ ਦੀ ਬਾਂਹ ਫੜਦੇ ਹੋਣਗੇ। ਵੀ ਜੇ ਉਹ ਲੋਕ ਆਪਣੇ ਪਿੰਡ 'ਚ ਝਾਤ ਮਾਰਨ, ਕੱਲੀ ਗੱਲ ਇਹਨਾਂ ਦੀ ਨਹੀਂ ਕਰਦੇ ਆਪਾਂ ਅਸਲਮ ਹੁਣਾਂ ਦੀ, ਆਪਾਂ ਗੱਲ ਕਰਦੇ ਹਾਂ ਅਸਲਮ ਹੁਣਾਂ ਵਰਗੇ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਪਿੰਡਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਇਦਾਂ ਨਰਕ ਕੱਟੀ ਜਾਂਦੇ ਨੇ, 10-10, 15-15 ਸਾਲਾਂ ਤੋਂ ਅੰਦਰ ਹੀ ਬੈਠੇ ਨੇ। ਤੇ ਉਹਨਾਂ ਦੇ ਨਾਲ ਇੱਕ ਅੱਧਾ ਇਦਾਂ ਦਾ ਪਰਿਵਾਰਕ ਮੈਂਬਰ ਆ ਜਿਹੜਾ ਉਹਨਾਂ ਨੂੰ ਰੋਟੀ ਰਾਟੀ ਦੇਈ ਜਾਂਦਾ ਕਿਸੇ ਨਾ ਕਿਸੇ ਤਰੀਕੇ ਕਰਕੇ, ਹੀਲਾ ਵਸੀਲਾ। ਤੇ ਕਿਉਂ ਨਹੀਂ ਮੂਹਰੇ ਆਉਂਦੇ ਲੋਕ? ਕਿਉਂ ਨਹੀਂ ਪਤਾ ਲੱਗਦਾ ਗਵਾਂਢੀ ਤੋਂ ਅਗਲੇ ਗਵਾਂਢੀ ਨੂੰ, ਅਗਲੇ ਗਵਾਂਢੀ ਤੋਂ ਅਗਲੇ ਗਵਾਂਢੀ ਨੂੰ? ਜਿਹੜਾ ਪਿੰਡ ਲੋਕਾਂ ਦੀਆਂ ਰਿਸ਼ਤੇਦਾਰੀਆਂ ਵੀ ਜਾਣਦਾ ਵੀ ਇਹਨਾਂ ਦੀ ਕੁੜੀ ਕਿੱਥੇ ਵਿਆਹੀ ਹੈ, ਗਾਂਹ ਕੁੜੀ ਦੀ ਨਣਦ ਕਿੱਥੇ ਵਿਆਹੀ ਆ, ਗਾਂਹ ਨਣਦ ਦੇ ਜਵਾਕ ਕਿੱਡੇ ਕਿੱਡੇ ਆ, ਮਤਲਬ ਐਸੀਆਂ ਦੂਰ ਦੀਆਂ ਰਿਸ਼ਤੇਦਾਰੀਆਂ ਬਾਰੇ ਵੀ ਜਾਣੂ ਸਾਡੇ ਪਿੰਡਾਂ ਦੇ ਲੋਕ। ਅੱਜ ਆਪਦੇ ਗਵਾਂਢ 'ਚ ਹੀ ਪਤਾ ਨਹੀਂ ਉਹਨਾਂ ਦੇ ਘਰ 'ਚ ਕੀ ਹੋ ਰਿਹਾ। ਅੱਜ ਉਹਨਾਂ ਦੇ ਕੰਧ ਨਾਲ ਕੰਧ ਸਾਂਝੀ ਹੈ, ਪਤਾ ਨਹੀਂ ਇਸ ਪਿੰਡ ਦੇ ਸਰਪੰਚ, ਗੁਰਦੁਆਰਾ ਸਾਹਿਬ ਦੀ ਕਮੇਟੀ, ਮਸਜਿਦ ਬਣੀ ਹੋਊਗੀ, ਉੱਥੇ ਮਸਜਿਦ ਦੇ ਵਿੱਚ ਜਿਹੜੇ ਸਾਡੇ ਮੌਲਵੀ ਨੇ, ਉਹ ਪਿੰਡਾਂ 'ਚ ਨੌਜਵਾਨ ਸਭਾ, ਟੂਰਨਾਮੈਂਟ ਕਮੇਟੀ, ਮਤਲਬ ਕਿੰਨੇ ਅਦਾਰੇ ਪਿੰਡਾਂ 'ਚ ਕੰਮ ਕਰਦੇ ਆ। ਮਤਲਬ ਕੋਈ ਵੀ ਅਦਾਰਾ ਕੰਮ ਨਹੀਂ ਕਰਦਾ ਇਸ ਤਰ੍ਹਾਂ ਦਾ, ਜਿਹੜੀ ਜ਼ਰੂਰਤ ਆ ਕਿਸੇ ਨੂੰ, ਉਹਦੀ ਬਾਂਹ ਫੜਨ ਜਾ ਕੇ। ਕੋਈ ਵੀਰ ਦੇ ਨਾਲ ਪੜ੍ਹਿਆ ਹੋਊ ਕੋਈ ਇਹਦੇ ਅਸਲਮ ਦੇ, ਉਹ ਨਾਲ ਦੇ ਆੜੀ ਨਹੀਂ ਦੇਖਣ ਆਇਆ ਕਦੇ ਕੋਈ ਵੀ ਯਾਰ ਮੇਰੇ ਨਾਲ ਪੜ੍ਹਦਾ ਹੁੰਦਾ ਸੀ ਅਸਲਮ, ਦੇਖੀਏ ਯਾਰ ਕੀ ਕਰਦਾ, ਨਿਕਲਦਾ ਕਾਹਤੋਂ ਨਹੀਂ ਬਾਹਰ ਉਹ, ਪੜ੍ਹਾਈ ਤਾਂ ਬਹੁਤ ਵਧੀਆ ਸੀ। ਇੰਨੇ ਜ਼ਿਆਦਾ ਅਸੀਂ ਮਤਲਬ ਇੰਨੇ ਰੁੱਖੇ ਹੋ ਗਏ ਆ, ਇੰਨੇ ਖੁਦਗਰਜ਼ ਹੋ ਗਏ ਵੀ ਸਾਨੂੰ, ਇੰਨੇ ਸੈਲਫਿਸ਼ ਹੋ ਗਏ ਅਸੀਂ ਵੀ ਸਾਨੂੰ ਆਪਣੇ ਆਪ ਤੋਂ ਵੱਧ ਕੇ ਦੀਂਹਦਾ ਹੀ ਨਹੀਂ ਕੋਈ ਕੁਛ।
ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅੱਜ ਕੱਲ੍ਹ ਤਾਂ ਦੁਨੀਆ ਮਤਲਬ ਇਸ ਮੁਹਾਵਰੇ ਦੇ ਉੱਤੇ ਬਿਲਕੁਲ ਫਿੱਟ ਬੈਠ ਰਹੀ। ਤੇ ਜਾਂ ਜਿਵੇਂ ਸਾਡੇ ਲੀਡਰ ਕਰੀ ਜਾਂਦੇ ਆ, ਅੰਨ੍ਹਾ ਵੰਡੇ ਰਿਉੜੀਆਂ, ਮੁੜ ਮੁੜ ਘਰਦਿਆਂ ਨੂੰ ਦੇਵੇ, ਉਹ ਆਪਦਿਆਂ ਨੂੰ ਦੇਈ ਜਾਂਦੇ ਬਸ। ਭਰਾਵੋ, ਥੋੜ੍ਹੀ ਜਿਹੀ ਤਾਂ ਮਾੜੀ ਮੋਟੀ ਸ਼ਰਮ ਕਰੋ। ਅੱਜ ਬਾਈ ਨੇ ਦੱਸਿਆ ਆ ਕੇ, ਕਹਿੰਦਾ ਅਸੀਂ ਭਗਤ ਪੂਰਨ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਅੱਜ 12 ਸਾਲਾਂ ਬਾਅਦ ਇਹ ਦੋਨੋਂ ਪਿਓ ਪੁੱਤਾਂ ਨੂੰ ਅੰਦਰੋਂ ਕੱਢ ਕੇ ਲੈ ਕੇ ਆਏ ਆ। ਇਹਨਾਂ ਦੇ ਮਨ 'ਚ ਭਾਵਨਾ ਪੈਦਾ ਹੋ ਗਈ, ਤੀਜੇ ਪਿੰਡ ਤੋਂ ਉੱਠ ਕੇ ਆਏ ਨੇ ਤੇ ਇਹਨਾਂ ਦੇ ਪਿੰਡ ਦੇ ਬੰਦਿਆਂ ਨੇ ਕਾਹਤੋਂ ਨਹੀਂ ਬਾਂਹ ਫੜੀ? ਇਹਨਾਂ 'ਚ 100 ਕਮੀ ਹੋਊ, ਮੈਂ ਕਹਿੰਦਾ ਗਾਲਾਂ ਕੱਢਦੇ ਹੋਣਗੇ, ਹੋ ਸਕਦਾ ਮਾਰਦੇ ਹੋਣ ਕਿਸੇ ਨੂੰ, ਨਸ਼ਾ ਕਰਦੇ ਹੋਣਗੇ, ਵੈਸੇ ਤਾਂ ਲੱਗਦੇ ਨਹੀਂ ਨਸ਼ੇ ਵਾਲੇ ਵਿਚਾਰੇ, ਪਰ ਕਮੀਆਂ ਤਾਂ ਸਾਰਿਆਂ 'ਚ ਹੀ ਹੈ ਯਾਰ ਬਾਈ। ਹਾਲਾਤ ਤਾਂ ਦੇਖੋ, ਹੁਣ ਇਹੀ ਬੰਦੇ ਅੰਦਰ ਪਏ ਗਲ ਜਾਂਦੇ, ਜ਼ਖਮ ਹੋ ਜਾਂਦੇ, ਕੀੜੇ ਪੈ ਜਾਂਦੇ, ਕੁਝ ਵੀ ਹੋ ਸਕਦਾ ਸੀ। ਤੁਸੀਂ ਉੱਥੇ ਕੋਸ਼ਿਸ਼ ਤਾਂ ਕਰਦੇ, ਧਿਆਨ ਤਾਂ ਰੱਖੋ ਜਿੱਥੇ ਤੁਸੀਂ ਜੰਮੇ ਪਲੇ ਹੋ, ਜੇ ਤੁਸੀਂ ਬਚਪਨ ਗੁਜ਼ਾਰਿਆ ਜਿਨ੍ਹਾਂ ਗਲੀਆਂ 'ਚ, ਜਿਨ੍ਹਾਂ ਘਰਾਂ ਦੇ ਵਿੱਚ ਤੁਸੀਂ ਬੇਰੀਆਂ ਦੇ ਬੇਰ ਖਾਂਦੇ ਰਹੇ ਆ, ਜਿੱਥੋਂ ਜਾਮਣਾਂ ਤੋੜ ਕੇ ਖਾਂਦੇ ਰਹੇ ਆ, ਉਹਨਾਂ ਘਰਾਂ ਦੇ ਵਿੱਚ ਅੱਜ ਉਹਨਾਂ ਦੇ ਘਰਾਂ ਦੇ ਪੁੱਤ ਜੇ ਇਸ ਹਾਲਤ ਚਲੇ ਗਏ ਆ, ਤੁਸੀਂ ਉਸ ਬੇਰੀ ਦੇ ਬਹਾਨੇ, ਉਸ ਜਾਮਣਾਂ ਦੇ ਬਹਾਨੇ ਯਾਦ ਕਰ ਲਓ ਯਾਰ, ਉਹ ਅਸਲਮ ਕੇ ਘਰੇ ਗਏ ਨਹੀਂ ਕਦੇ ਬਾਈ। ਆਪਾਂ ਬਾਹਰੋਂ ਆਏ ਆ, ਜਾ ਕੇ ਆਉਣਾ ਇੱਕ ਵਾਰੀ। ਹੁਣ ਤੁਸੀਂ ਬਾਹਰ ਬੈਠੇ ਹੋ, ਸਿਆਲਾਂ 'ਚ ਆਉਣਾ, ਤੁਸੀਂ ਸੋਚੋ ਤਾਂ ਸਹੀ, ਜਿਹੜੇ ਤੁਹਾਡੇ ਨਾਲ ਪੜ੍ਹਦੇ ਰਹੇ ਵੀ ਯਾਰ ਉਹਨਾਂ ਨੂੰ ਮਿਲ ਕੇ ਆਉਣਾ ਆਪਾਂ, ਦੇਖ ਕੇ ਆਉਣਾ। ਆਪਣੇ ਪਿੰਡ ਦੀ ਉਹ ਬੇਬੇ ਹੁੰਦੀ ਸੀ, ਉਹ ਦੇਖੀਏ ਤਾਂ ਕੀ ਉਹਨਾਂ ਦੇ ਘਰੇ ਕਿਵੇਂ ਉਹਨਾਂ ਦਾ ਮੁੰਡਾ ਹੁਣ। ਖਿਆਲ ਹੀ ਨਹੀਂ ਆਉਂਦਾ। ਆ ਕੇ ਗੱਡੀ ਲੈਣੀ ਹੈ ਵੱਡੀ, ਮੋਟੀ ਚੈਨ ਪਾ ਲੈਣੀ ਹੈ ਸੋਨੇ ਦੀ ਗਲ 'ਚ, ਉੱਤੇ ਸਪੀਕਰ ਵੱਡੇ ਲਾ ਲੈਣੇ ਆ। ਜਿਹੜੇ ਇੱਥੇ ਹੈਗੇ ਨੇ ਉਹਨਾਂ ਦੇ ਵੀ ਅੰਦਰ ਧੜਕੂ ਉੱਠਦਾ ਵੀ ਮੈਂ ਵੀ ਇਹਨਾਂ ਵਾਂਗੂ ਮੋਟੀ ਚੈਨ ਪਾਉਣੀ ਆ, ਮੈਂ ਵੀ ਗੱਡੀ ਲੈਣੀ ਆ, ਮੈਂ ਵੀ ਕੋਠੀ ਤੇ ਬਾਜ ਬਣਾਉਣਾ। ਤੇ ਭਰਾਵੋ, ਤੁਹਾਡੇ ਬਾਜਾਂ ਦਾ ਕੀ ਫਾਇਦਾ ਜਿਹੜਾ ਕੋਠੀਆਂ ਤੇ ਬਣਾਇਆ 1.5-1.5 ਲੱਖ ਦੇ। ਆਂਢ ਗੁਆਂਢ ਤਾਂ ਤੇ ਸਾਡੀ ਬੇਨਤੀ ਹੋਈ ਆ, ਹੋ ਸਕਦਾ ਕਿਸੇ ਨੂੰ ਇਸ ਗੱਲ ਦਾ ਦੁੱਖ ਤੇ ਗੁੱਸਾ ਲੱਗਿਆ ਹੋਵੇ, ਪਰ ਸਮਝਿਓ ਇਸ ਗੱਲ ਨੂੰ ਜ਼ਰੂਰ। ਆਪਣੇ ਆਸ-ਪਾਸ ਖਿਆਲ ਰੱਖੋ। ਸਾਡੀਆਂ ਇਹਨਾਂ ਸੰਸਥਾਵਾਂ ਨੂੰ ਡੋਨੇਟ ਕਰਨ ਦੀ ਬਜਾਏ ਤੁਸੀਂ ਆਪਣੇ ਪਿੰਡਾਂ ਨੂੰ ਸਾਂਭੋ ਯਾਰ ਬਾਈ, ਆਪਣੇ ਆਸ-ਪਾਸ ਗਲੀ ਗੁਆਂਢ ਦੇ ਲੋਕਾਂ ਦੀ ਮਦਦ ਕਰੋ ਉੱਥੇ। ਆਹ ਸੰਸਥਾਵਾਂ ਬਣਨ ਹੀ ਨਾ, ਲੋੜ ਹੀ ਨਾ ਪਵੇ। ਸਾਡੇ ਵਰਗੇ ਚੋਰ ਉਚੱਕਿਆਂ ਨੂੰ ਸਾਧ ਬਣਨ ਦੀ ਜਾਂ ਇੱਥੇ ਸਮਾਜ ਸੇਵੀ ਕਹਾਉਣ ਦਾ ਮੌਕਾ ਹੀ ਨਾ ਦਿਓ ਤੁਸੀਂ। ਇਹ ਸਾਡੀ ਬੇਨਤੀ ਆ, ਅਰਦਾਸ ਕਰਿਓ ਕਿ ਦੋਨੋਂ ਪਿਓ ਪੁੱਤ ਤਕੜੇ ਹੋ ਕੇ, ਤੰਦਰੁਸਤ ਹੋ ਕੇ। ਲਓ ਬਾਪੂ ਜੀ, ਦਵਾਈ ਖਾਓ।
ਇਹਦਾ ਹੱਥ ਜਿਹਾ ਨੀਲਾ ਹੋਇਆ ਪਿਆ, ਕਿਵੇਂ ਮਾਰਿਆ ਕਿਸੇ ਨੇ?
ਨਹੀਂ ਜੀ, ਆਪ ਹੀ ਉਹਨੇ ਮਾਰਿਆ ਨਹੀਂ।
ਇਹ ਜੀ ਇੱਕ ਸਾਲ ਹੋ ਗਏ, ਇਹ ਨਮਾ ਕੇ ਜਾਂਦੇ ਜੀ ਪਾਣੀ।
ਅੱਛਾ ਜੀ।
ਸਾਲ ਬਾਅਦ ਨਹੁੰ ਕੱਟ ਕੇ ਹੁਣ ਉਹ ਵੀ ਧੱਕੇ ਨਾਲ ਕੱਟ ਕੇ ਜਾਂਦੇ ਜੀ।
ਲੈ ਲੈ ਲੈ।
ਦੇਖੋ, ਸਾਲ ਸਾਲ ਇਸ਼ਨਾਨ ਹੀ ਨਹੀਂ ਹੁੰਦਾ ਬਾਈਆਂ ਦਾ ਵਿਚਾਰਿਆਂ ਦਾ।
ਸਰਦੀਆਂ ਵਾਲੇ ਕੱਪੜੇ ਚੇਂਜ ਕਰੇ ਜੀ ਹੁਣ।
ਤਿੰਨੇ ਇਕੱਠੀਆਂ। ਅੱਲਾਹੂ ਅਕਬਰ। ਚੱਕ ਦੇ ਕਰਾਂ ਫੱਟੇ ਬਾਬੇ ਦਾ ਨਾਂ ਲੈ ਕੇ, ਅੱਲਾ ਦਾ ਨਾਂ ਲੈ ਕੇ। ਸੁੱਕ ਕੇ ਹੱਡੀਆਂ ਦੇ ਪਿੰਜਰ ਹੋਏ ਪਏ ਨੇ ਦੋਨੋਂ ਪਿਓ ਪੁੱਤ। 30-30, 35-35 ਕਿਲੋ ਭਾਰ ਆ, ਹੱਡੀਆਂ ਦਾ ਹੀ ਰਹਿ ਗਿਆ ਬਸ। ਇਹ ਜਵੈਦਾ ਮਾਂ ਜਿਸ ਦਿਨ ਨਿਕਾਹ ਹੋ ਕੇ ਆਈ ਸੀ ਨਾ, ਕਿੰਨੇ ਸੁਪਨੇ ਹੋਣੇ ਆ ਇਹਦੇ। ਤੇ ਜਿੱਦਣ ਅਸਲਮ ਹੋਇਆ ਸੀ, ਉਦੋਂ ਕਿੰਨੀਆਂ ਸਦਰਾਂ ਹੋਣੀਆਂ ਵੀ ਮੇਰੇ ਪੁੱਤ ਦਾ ਇੱਕ ਦਿਨ ਵਿਆਹ ਹੋਊਗਾ, ਮੈਂ ਏਦਾਂ ਕਰੂੰ, ਮੈਂ ਓਦਾਂ ਕਰੂੰ। ਤੇ ਅੱਜ ਜਵੈਦਾ ਕੋਹਲੂ ਦੇ ਬੈਲ ਵਾਂਗੂ ਬਸ ਸਾਰਾ ਦਿਨ ਜੁਟੀ ਰਹਿੰਦੀ ਹੈ। ਇਹਨਾਂ ਦੇ ਹੀ, ਜਿਨ੍ਹਾਂ ਦਾ ਸੁੱਖ ਲੈਣੇ ਸੀ, ਉਹਨਾਂ ਦੇ ਹੀ ਲੈਟਰੀਨ, ਬਾਥਰੂਮ, ਰੋਟੀ, ਬਸ ਅੰਦਰੇ ਅੰਦਰ। ਮਿਹਰ ਕਰਿਓ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।